ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NAV7 TV ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਨਿਊਜ਼ੀਲੈਂਡ ਦੀ ਧਰਤੀ ਤੇ ਹੀ ਹਾਂ ਇਸ ਟਾਈਮ, ਹਮਿਲਟਨ ਸ਼ਹਿਰ ਵਿੱਚ, ਤੇ ਤੁਹਾਨੂੰ ਅੱਜ ਕਈ ਰੰਗ ਨਿਊਜ਼ੀਲੈਂਡ ਦੇ ਵਿਖਾਵਾਂਗੇ। ਬਣੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨਿਊਜ਼ੀਲੈਂਡ ਵਿੱਚ ਸਭ ਤੋਂ ਪਹਿਲਾਂ ਸਥਾਪਿਤ ਹੋਏ ਗੁਰਦੁਆਰਾ ਸਾਹਿਬ, ਜੋ ਕਿ 1976 ਵਿੱਚ ਸਥਾਪਿਤ ਹੋਏ ਸੀ, ਹਾਂਜੀ, ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਹਾਂਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਜਿਹੜੇ ਕਿ ਨਿਊਜ਼ੀਲੈਂਡ ਵਿੱਚ ਸਭ ਤੋਂ ਪਹਿਲਾਂ ਸਥਾਪਿਤ ਕੀਤੇ ਗਏ ਸੀ। ਹਾਂਜੀ, ਇਹ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਦਾ, ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਮੇਨ ਹਾਈਵੇ ਤੇ ਹੀ ਬਣਿਆ ਹੋਇਆ, ਜਿਹੜਾ auckland ਤੋਂ ਹਮਿਲਟਨ ਸਿਟੀ ਨੂੰ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਜੋ ਆਪ ਗੁਰੂ ਘਰ ਦੇਖ ਰਹੇ ਹੋ, ਹੈਮਿਲਟਨ ਸਿੱਖ ਸੁਸਾਇਟੀ ਗੁਰਦੁਆਰਾ ਸਾਹਿਬ, ਜੋ ਕਿ ਨਿਊਜ਼ੀਲੈਂਡ ਦਾ ਸਭ ਤੋਂ ਪਹਿਲਾ ਗੁਰੂ ਘਰ ਇੱਥੇ ਜੋ ਰਹਿ ਰਹੇ ਸਿੱਖਾਂ ਨੇ ਸਥਾਪਿਤ ਕੀਤਾ। ਇਹ 3 ਅਕਤੂਬਰ 1976 ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ। ਤਕਰੀਬਨ ਗਿਣਤੀ ਦੇ 25 ਕੁ ਪਰਿਵਾਰ ਸਨ ਇੱਥੇ ਉਸ ਸਮੇਂ ਦੇ, ਜਿਨ੍ਹਾਂ ਨੇ ਬਹੁਤ ਮੁਸ਼ੱਕਤ ਕਰਕੇ, ਬਹੁਤ ਘਾਲਣਾ ਕਰਕੇ ਇਹ ਜੋ ਜਗ੍ਹਾ ਖਰੀਦੀ, ਉਸ ਤੋਂ ਬਾਅਦ ਇਸ ਗੁਰੂ ਘਰ ਨੂੰ ਤਿਆਰ ਕੀਤਾ। ਬਹੁਤ ਹੀ ਮਿਹਨਤ ਕੀਤੀ ਉਸ ਸਮੇਂ ਦੇ ਸਿੱਖਾਂ ਨੇ। ਸੋ ਕਿ ਜੋ ਕਿ ਆਪਣੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਉਪਦੇਸ਼ ਸੀਗੇ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਮਹਾਵਾਕਾਂ ਅਨੁਸਾਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਜੋ ਕਿ ਨਿਊਜ਼ੀਲੈਂਡ ਦੇ ਅੰਦਰ ਪਹਿਲੇ ਪ੍ਰਕਾਸ਼ ਇੱਥੋਂ ਦੀ ਹੈਮਿਲਟਨ ਦੀ ਸਿੱਖ ਸੁਸਾਇਟੀ ਦੀਆਂ ਸਰਬੱਤ ਸਾਧ ਸੰਗਤਾਂ ਨੇ ਇਕੱਤਰਿਤ ਹੋ ਕਰਕੇ ਪ੍ਰਕਾਸ਼ ਕੀਤੇ।
ਹੈ ਵੀ ਹੋਸੀ ਜਾਹਿ ਜਾਸੀ, ਕਥਿ ਨਾ ਰਚਨਾ ਜਾਈ। ਰੰਗੀ ਰੰਗੀ ਭਾਤੀ, ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਆਸਾ ਸੋ ਪਾਤਸ਼ਾਹ ਪਦ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਜੋ ਕਿ ਨਿਊਜ਼ੀਲੈਂਡ ਦੇ ਅੰਦਰ ਪਹਿਲੇ ਪ੍ਰਕਾਸ਼ ਇੱਥੋਂ ਦੀ ਹੈਮਿਲਟਨ ਦੀ ਸਿੱਖ ਸੁਸਾਇਟੀ ਦੀਆਂ ਸਰਬੱਤ ਸਾਧ ਸੰਗਤਾਂ ਨੇ ਇਕੱਤਰਿਤ ਹੋ ਕਰਕੇ ਪ੍ਰਕਾਸ਼ ਕੀਤੇ। ਤਕਰੀਬਨ ਉੱਥੋਂ ਉਦੋਂ ਦੇ ਸਿੱਖਾਂ ਨੇ ਬਹੁਤ ਹੀ ਮਿਹਨਤ ਕਰਨੀ, ਡੈਰੀ ਫਾਰਮਾਂ ਦੇ ਵਿੱਚ ਡੈਰੀ ਫਾਰਮ ਚਲਾਉਣੇ ਔਰ ਬਹੁਤ ਮੁਸ਼ੱਕਤ ਕਰਨੀ। ਭਾਸ਼ਾ ਦੇ ਕਮਿਊਨੀਕੇਟ ਦਾ ਵੀ ਬਹੁਤ ਉਹਨਾਂ ਨੂੰ ਬਹੁਤ ਅਸਰ ਹੋਇਆ, ਕਿਉਂਕਿ ਉਸ ਸਮੇਂ ਦੇ ਸਿੱਖਾਂ ਨੂੰ ਇੰਨੀ ਇੰਗਲਿਸ਼ ਨਹੀਂ ਆਉਂਦੀ ਸੀ। ਸੋ ਫਿਰ ਵੀ ਉਹਨਾਂ ਨੇ ਬਹੁਤ ਮਿਹਨਤ ਕਰਕੇ, ਮੁਸ਼ੱਕਤ ਕਰਕੇ ਇਹ ਗੁਰੂ ਘਰ ਤਿਆਰ ਕੀਤਾ। ਸੋ ਇਸ ਗੁਰੂ ਘਰ ਦੇ ਨਾਲ ਹੁਣ ਜੋ ਕਿ ਐਤਵਾਰ ਦੇ ਐਤਵਾਰ ਹਜ਼ਾਰਾਂ ਸੰਗਤਾਂ ਜੁੜਦੀਆਂ ਹਨ, ਤਕਰੀਬਨ ਪੂਰਾ ਇਹ ਹਾਲ ਭਰ ਜਾਂਦਾ ਹੈ। ਸੰਗਤਾਂ ਦੀ ਬਹੁਤ ਮਾਨਤਾ ਹੈ ਇਸ ਗੁਰੂ ਘਰ ਦੇ ਅੰਦਰ। ਜਿਹੜਾ ਵੀ ਸਿੱਖ ਇਸ ਗੁਰੂ ਘਰ ਦੇ ਅੰਦਰ ਕੋਈ ਵੀ ਅਰਦਾਸ ਬੇਨਤੀ ਕਰਦਾ ਹੈ, ਉਹਨਾਂ ਸਿੱਖਾਂ ਦੀ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ ਸੰਪੂਰਨ ਕਰਦੇ ਹਨ। ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ ਦੇ ਮਹਾਵਾਕਾਂ ਅਨੁਸਾਰ ਜੋ ਵੀ ਸਿੱਖ ਇੱਥੇ ਜਨ ਬਣ ਕੇ ਪੂਰਨ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਕਰਦੇ ਹਨ, ਉਹਨਾਂ ਸਿੱਖਾਂ ਦੀ ਇੱਥੇ ਅਰਦਾਸ ਬੇਨਤੀ ਪੂਰਨ ਹੁੰਦੀ ਹੈ। ਸੋ ਸਭ ਸੰਗਤਾਂ ਨੂੰ ਇਹ ਦੱਸ ਕੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਗੁਰੂ ਘਰ ਨਿਊਜ਼ੀਲੈਂਡ ਦੇ ਅੰਦਰ ਪਹਿਲਾ ਗੁਰੂ ਘਰ ਹੈ ਜੀ। ਸੋ ਆਪ ਜੀ ਨੂੰ ਸਭ ਸੰਗਤਾਂ ਨੂੰ ਇਹ ਦੱਸਦਿਆਂ ਵੀ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਜੋ ਕਿ ਇੱਥੋਂ ਦੇ ਵਸਦੇ ਸਿੱਖ ਹਨ, ਉਹਨਾਂ ਦੇ ਬੱਚੇ ਜੋ ਕਿ ਘਰ ਸਕੂਲਾਂ ਦੇ ਵਿੱਚ ਤੇ ਇੰਗਲਿਸ਼ ਬੋਲਦੇ ਹਨ ਔਰ ਪੰਜਾਬੀ ਉਹਨਾਂ ਨੂੰ ਬਹੁਤ ਘੱਟ ਆਉਂਦੀ ਹੈ। ਇਸ ਦੇ ਲਈ ਗੁਰੂ ਘਰ ਦੇ ਅੰਦਰ ਪੰਜਾਬੀ ਸਕੂਲ ਵੀ ਚਲਾਇਆ ਜਾ ਰਿਹਾ ਹੈ, ਜੋ ਕਿ ਬੱਚਿਆਂ ਨੂੰ ਊੜੇ ਤੇ ਜੂੜੇ ਦੇ ਨਾਲ ਜੋੜਿਆ ਜਾ ਰਿਹਾ ਹੈ। ਪੰਜਾਬੀ ਭਾਸ਼ਾ ਜੋ ਕਿ ਸਾਡੀ ਮਾਂ ਬੋਲੀ ਭਾਸ਼ਾ ਹੈ, ਗੁਰਮੁਖੀ ਲਿਪੀ, ਉਹਦੇ ਨਾਲ ਵੀ ਜੋੜਿਆ ਜਾਂਦਾ ਹੈ। ਬੱਚੇ ਆ ਕਰਕੇ ਗੁਰਬਾਣੀ ਦੇ ਪਾਠ ਵੀ ਕਰਦੇ ਹਨ ਅਤੇ ਜੋ ਕਿ ਐਤਵਾਰ ਵਾਲੇ ਦਿਨ ਵਾਹਿਗੁਰੂ ਗੁਰਮੰਤਰ ਦੇ ਛੋਟੇ ਬੱਚੇ ਆ ਕੇ ਲਾਈਵ ਜੋ ਕਿ ਚੱਲ ਰਿਹਾ ਹੁੰਦਾ ਹੈ ਪ੍ਰੋਗਰਾਮ, ਉਹਦੇ ਵਿੱਚ ਆ ਕਰਕੇ ਵਾਹਿਗੁਰੂ ਗੁਰਮੰਤਰ ਦੇ ਜਾਪ ਵੀ ਕਰਦੇ ਹਨ। ਗੁਰੂ ਘਰ ਦਾ ਜੋ ਕਿ ਹੈਮਿਲਟਨ ਸਿੱਖ ਸੁਸਾਇਟੀ ਜੋ ਕਿ ਪੇਜ ਹੈ, ਉੱਥੇ ਜਾ ਕਰਕੇ ਆਪ ਲਾਈਵ ਗੁਰੂ ਘਰ ਦੇ ਕੀਰਤਨ ਸਰਵਣ ਕਰ ਸਕਦੇ ਹੋ। ਦਾਸ ਦਾ ਜਥਾ ਜੋ ਕਿ ਭਾਈ ਸੁਖਵਿੰਦਰ ਸਿੰਘ ਜੀ ਅਤੇ ਭਾਈ ਗੁਰਦੀਪ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਜੋ ਕਿ ਇੱਥੇ ਜਥਾ ਆਇਆ ਹੈ, ਇਹਨਾਂ ਸੰਗਤਾਂ ਦਾ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਸੰਗਤਾਂ ਨੇ ਇਸ ਗੁਰੂ ਘਰ ਦੀ ਸਾਡੇ ਕੋਲ ਸੇਵਾ ਲਈ ਹੈ। ਸੋ ਸੇਵਾ ਕਰਕੇ ਵੀ ਸਾਡਾ ਵੀ ਮਨ ਇੱਥੇ ਬਹੁਤ ਪ੍ਰਸੰਨ ਹੁੰਦਾ ਹੈ, ਕਿਉਂਕਿ ਗੁਰੂ ਘਰ ਦੀ ਸੇਵਾ ਨਹੀਂ ਕਿਤੇ ਲੱਭਦੀ। ਇਹ ਸੇਵਾ ਬਹੁਤ ਉੱਤਮ ਸੇਵਾ ਹੈ। ਸੋ ਅਸੀਂ ਆਉਣ ਵਾਲੇ ਸਮੇਂ ਅੰਦਰ ਵੀ ਸਤਿਗੁਰ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ, ਸਤਿਗੁਰੂ ਮਹਾਰਾਜ ਆਪਣੇ ਦਰੋਂ ਘਰੋਂ ਪਰਿਵਾਰ ਨੂੰ, ਸੰਗਤਾਂ ਨੂੰ ਅਤੇ ਜਥੇ ਨੂੰ ਸਿੱਖੀ ਸਿਦਕ ਭਰੋਸਾ ਦਾਨ ਦੀ ਦਾਤ ਬਖਸ਼ਿਸ਼ ਕਰਨ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਗੁਰੂ ਘਰ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਹਿਰ ਤੇ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਨਵੇਂ ਤੇ ਪੁਰਾਣੇ ਮਕਾਨ। ਇਹ ਜਿਹੜਾ ਦੋਸਤੋ ਤੁਸੀਂ ਦੇਖ ਰਹੇ ਹੋ ਨਵੇਂ ਮਕਾਨ ਨੇ ਜਿਹੜੇ ਸਾਹਮਣੇ, ਇਹ ਬਿਲਕੁਲ ਨਵੇਂ ਬਣ ਰਹੇ ਨੇ, ਲੇਟੈਸਟ, ਹਜੇ ਕੰਪਲੀਟ ਨਹੀਂ ਹੋਏ, ਹਜੇ ਇਹਨਾਂ ਦਾ ਕੰਮ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਤੇ ਆਹ ਦੇਖ ਲਓ, ਹਜੇ ਅੰਡਰ ਵਰਕਿੰਗ ਕੰਡੀਸ਼ਨ 'ਚ ਨੇ, ਹਜੇ ਇਹਨਾਂ ਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਇੱਦਾਂ ਦੇ ਬਣਦੇ ਨੇ ਸਾਰੇ, ਇਹ ਸਾਰੇ ਵੁੱਡ ਤੋਂ ਹੀ ਬਣੇ ਹੁੰਦੇ ਨੇ ਕਿ ਲੱਕੜ ਦੇ ਮਕਾਨ ਹੀ ਹੁੰਦੇ ਆ ਇਹ। ਤੇ ਇਹਨਾਂ ਦੀ ਕੀਮਤ ਘੱਟੋ ਘੱਟ 5-6 ਕਰੋੜ ਰੁਪਏ ਹੋਣਾ ਆਪਣਾ ਇੰਡੀਅਨ। ਬਹੁਤ ਮਹਿੰਗੇ ਨੇ, ਕੋਸਟਲੀ ਨੇ। ਤੇ ਉਮਰ ਇਹਨਾਂ ਦੀ ਘੱਟੋ ਘੱਟ 100 ਸਾਲ ਹੁੰਦੀ ਆ ਮਿਆਦ। ਤੇ ਆਹ ਜਿਹੜਾ ਦੇਖ ਰਹੇ ਹੋ ਇਹ ਪੁਰਾਣਾ ਮਕਾਨ ਆ, 1921-22 ਦਾ ਬਣਿਆ ਹੋਇਆ, ਘੱਟੋ ਘੱਟ 100 ਸਾਲ ਪੁਰਾਣਾ। ਦੇਖ ਲਓ ਹਜੇ ਵੀ ਵਰਤੋਂ 'ਚ ਆ ਇਹ, ਹਜੇ ਵੀ ਇਹਨੂੰ ਯੂਜ਼ ਕਰ ਰਹੇ ਆ। 100 ਸਾਲ ਤੱਕ ਆਮ ਹੀ ਮਕਾਨ ਚਲੇ ਜਾਂਦੇ। ਤੇ ਆਹ ਦੂਜਾ ਨੰਬਰ, ਇਹ ਵੀ ਘੱਟੋ ਘੱਟ 1922 ਦੇ ਗੇੜ ਦਾ ਬਣਿਆ ਹੋਇਆ ਮਕਾਨ ਆ ਇਹ, ਤੇ ਅੰਡਰ ਵਰਕਿੰਗ ਕੰਡੀਸ਼ਨ 'ਚ ਆ, ਇਹ 'ਚ ਰਹਿ ਰਿਹਾ ਕੋਈ। ਤੇ ਇਸ ਦੀ ਹੁਣ ਵੀ ਕੀਮਤ 3-4 ਕਰੋੜ ਰੁਪਈਆ ਹੈਗੀ ਆ ਇਸ ਟਾਈਮ ਵੀ। ਤੇ ਆਜੋ ਹੁਣ ਤੁਹਾਨੂੰ ਸ਼ਹਿਰ ਦੀ ਲੇਕ 'ਤੇ ਲੈ ਕੇ ਚੱਲਦੇ ਹਾਂ। ਲੇਕ ਪਾਰਕ ਆ ਉੱਥੇ, ਲੋਕ ਇੱਥੇ ਸਵੇਰੇ ਸ਼ਾਮ ਸੈਰ ਕਰਦੇ ਆ, ਟਰੈਕ ਬਣਿਆ ਹੋਇਆ, ਯਾਨੀ ਕਿ ਸੱਜੇ ਖੱਬੇ ਰਿਹਾਇਸ਼ ਹੀ ਆ ਇਹਦੇ। ਇਹ ਲੇਕ ਆ, 4 ਕਿਲੋਮੀਟਰ ਦਾ ਇਹਦਾ ਦਾਇਰਾ। ਤੇ ਬੱਚਿਆਂ ਲਈ ਪਾਰਕ ਬਣਿਆ ਹੋਇਆ ਬਹੁਤ ਹੀ ਸੋਹਣਾ। ਤੇ ਆਹ ਵੇਖੋ ਬੱਚਿਆਂ ਲਈ ਬਹੁਤ ਹੀ ਸੋਹਣਾ ਪਾਰਕ ਬਣਿਆ ਹੋਇਆ, ਝੂਲੇ ਵਗੈਰਾ ਨੇ ਇੱਥੇ, ਸਵਿੰਗਸ ਨੇ ਅਲੱਗ-ਅਲੱਗ, ਕਾਫੀ ਤਰ੍ਹਾਂ ਦੀਆਂ ਸਵਿੰਗਸ ਨੇ ਤੇ ਬੱਚੇ ਆ ਕੇ ਵਧੀਆ ਫੀਲ ਕਰਦੇ ਨੇ ਉਰੇ, ਪੇਰੈਂਟਸ ਵੀ ਆ ਜਾਂਦੇ ਆ ਨਾਲ ਉਹਨਾਂ ਦੇ। ਤੇ ਜਿਹੜੇ ਮਕਾਨ ਉਹ ਛਿੰਦੀ ਆ ਦੇਖ ਕੀ ਆ ਓਏ, ਉਹ ਰੇਤੇ ਵਾਲਾ ਵੀ ਬਣਿਆ ਖੇਡਣ ਨੂੰ ਬੱਚਿਆਂ ਨੂੰ, ਵਧੀਆ ਇੰਜੋਏ ਕਰਦੇ ਆ ਨਾ। ਆਓ ਫਿਰ ਆਪਣੇ ਪਿੰਡਾਂ 'ਚ ਤਾਂ ਖੁੱਲ੍ਹਾ ਹੁੰਦਾ, ਉਰੇ ਸ਼ਹਿਰੀਆਂ ਨੂੰ ਵਿਚਾਰਿਆਂ ਨੂੰ ਇੱਥੇ ਆ ਕੇ ਆਪਦਾ ਵਧੀਆ ਬੱਚੇ ਆਪਦਾ ਟਾਈਮ ਪਾਸ ਕਰ ਲੈਂਦੇ ਆ। ਤੇ ਆਹ ਵੇਖੋ ਜੀ ਇੱਥੋਂ ਓਵਰਵਿਊ ਪੂਰਾ ਲੇਕ ਦਾ। ਤੇ ਇੱਕ ਆਹ ਵੇਖੋ ਬੱਚਿਆਂ ਨੂੰ ਖੇਡਣ ਲਈ ਕਿਵੇਂ ਆ ਪਾਣੀ ਵਾਲਾ ਸਿਸਟਮ ਜਿਹਾ ਬਣਿਆ, ਨਲਕੇ ਵਾਂਗੂ ਜਿਵੇਂ ਟੂਟੀ ਵਾਲਾ। ਆਪਾਂ ਇੱਥੋਂ ਬਟਨ ਦੱਬਦੇ ਹਾਂ ਤੇ ਪਾਣੀ ਨਿਕਲਦਾ ਇਹਦੇ ਵਿੱਚੋਂ। ਦੇਖੋ ਪ੍ਰੈਸ ਕੀਤਾ, ਪਾਣੀ ਨਿਕਲਿਆ ਤੇ ਇਹ ਪਾਣੀ ਜਾਂਦਾ ਅੱਗੇ ਤੇ ਉਹ ਥੱਲੇ ਨੀਚੇ ਜਿਵੇਂ ਟਰਬਾਈਨ ਵਾਂਗੂ ਥੋੜ੍ਹਾ ਜਿਹਾ ਘੁੰਮਦਾ ਸਰਕਲ ਜਿਹਾ, ਉੱਪਰੋਂ ਪਾਣੀ ਡਿੱਗਦਾ, ਉਹਦੇ ਨਾਲ ਘੁੰਮਦਾ ਉਹ। ਆਹ ਦੇਖੋ, ਇਹਨਾਂ ਨੇ ਚੰਗਾ ਦਿਮਾਗ ਲਾਇਆ ਹੋਇਆ ਜਵਾਕਾਂ ਨੂੰ ਖੇਡਣ ਨੂੰ, ਹਨਾ ਓਏ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਇੱਥੋਂ ਲੇਕ ਤੋਂ ਮੇਨ ਸਿਟੀ ਵਿੱਚ, ਕੁਝ ਖਾ ਪੀ ਲੈਂਦੇ ਹਾਂ ਤੇ ਨਾਲੇ ਤੁਹਾਨੂੰ ਮਿਲਾਉਂਦੇ ਹਾਂ ਆਪਣੇ ਇੰਡੀਅਨ ਪੰਜਾਬੀ ਭਾਈਚਾਰੇ ਵਾਲੇ ਬੰਦੇ ਨੂੰ ਜਿਨ੍ਹਾਂ ਦਾ ਆਪਦਾ ਰੈਸਟੋਰੈਂਟ ਆ ਤੇ ਮੇਨ ਸੈਂਟਰ ਦੇ ਵਿੱਚ ਸਿਟੀ 'ਚ ਆ। ਇਹ ਬਹੁਤ ਕੋਸਟਲੀ ਆ ਉਰੇ। ਕੋਜ਼ੀ ਕਿਚਨ ਦੇ ਨਾਮ 'ਤੇ ਆ ਬਾਈ ਦਾ, ਬਹੁਤ ਹੀ ਮਿਲਣਸਾਰ ਨੇ ਬਾਈ ਜੀ। ਤੇ ਆ ਜਾਓ, ਕੁਛ ਖਾ ਪੀ ਲੈਂਦੇ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ। ਤੇ ਹਾਂ ਬਾਈ ਜੀ, ਜੇ ਕੋਈ ਪੰਜਾਬੀ ਵੀਰ ਇੰਡੀਅਨ ਆਪਣਾ ਬਾਈ ਇਹ ਦੇਖ ਰਿਹਾ ਵੀਡੀਓ, ਜਿੱਥੇ ਹੈਮਿਲਟਨ ਵਿੱਚ ਆਇਆ ਕੋਈ ਨਿਊਜ਼ੀਲੈਂਡ, ਤਾਂ ਇਹਨਾਂ ਕੋਲ ਜ਼ਰੂਰ ਆ ਕੇ ਜਾਇਓ। ਸਕਾਈ ਸਿਟੀ ਕੋਲ ਹੀ ਆ ਤੇ ਐਡਰੈਸ ਵਗੈਰਾ ਵੀ ਦੱਸਣਗੇ। ਲਓ ਕਰੋ ਦਰਸ਼ਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸਵਾਗਤ ਹੈ ਆਪਕਾ ਕੋਜ਼ੀ ਕਿਚਨ 'ਚ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ। ਹੋਰ ਠੀਕ ਠਾਕ ਜੀ?
ਸਭ ਵਧੀਆ ਜੀ, ਮਾਲਕ ਦੀ ਮਿਹਰ ਹੈ ਜੀ, ਸ਼ੁਕਰ ਹੈ ਪਰਮਾਤਮਾ ਦਾ ਜੀ।
ਕੀ ਭਾਜੀ ਆਪਣਾ ਹੈਗਾ ਕਿਹੜੇ ਐਡਰੈਸ?
ਬੇਸਿਕਲੀ ਜੀ ਆਪਾਂ ਹਰਿਆਣੇ ਤੋਂ ਆ ਜੀ, ਅੰਬਾਲਾ ਜ਼ਿਲ੍ਹਾ ਤੋਂ, ਤੇ 2.5 ਸਾਲ ਹੋ ਗਏ ਜੀ ਇੱਥੇ ਹੈਮਿਲਟਨ 'ਚ।
ਓਕੇ,
ਤੇ ਹੁਣੇ ਥੋੜ੍ਹੇ ਦਿਨਾਂ ਤੋਂ ਸ਼ੁਰੂਆਤ ਕੀਤੀ ਹੈ ਜੀ।
ਠੀਕ।
ਆਪਾਂ ਜੀ ਬੈਠੇ ਹਾਂ ਜੀ ਸੈਂਟਰ ਸਿਟੀ 'ਚ, ਗਾਰਡਨ ਪਲੇਸ ਜੀ, Hamilton, in front of Sky City, and in the left side we have Hamilton City Council office and it's Garden Place here, and we serve burgers, desserts, wraps, kebabs and Indian food, vegetable, vegetarian burgers as well, and we do milkshakes, pancakes, desserts, everything.
Okay, what about the price?
So Like it's like a genuine price for all of us, so everyone can reach out. We have different ranges of burgers and different varieties of burgers: chicken burger, lamb burger, beef burger, and wraps, chicken wraps, milkshake, desserts. And our timing is from 5 p.m. to 5 a.m. So anybody who is in hungry in the night, we just serve a food.
ਬਾਈ ਜੀ, ਅੰਗਰੇਜ਼ੀ ਬਹੁਤ ਹੋ ਗਈ, ਪਲੀਜ਼ ਪੰਜਾਬੀ ਚ ਆ ਜਾਓ ਬਾਈ, ਆ ਜਾਓ।
ਸਾਡੀ ਟਾਈਮਿੰਗ ਹੈ ਜੀ ਸ਼ਾਮ ਦੇ 5 ਵਜੇ ਤੋਂ ਸਵੇਰ ਦੇ 5 ਵਜੇ ਤੱਕ ਆਪਾਂ ਓਪਨ ਰਹਿੰਦੇ ਆ ਜੀ, ਤੇ ਆਨਲਾਈਨ ਆਰਡਰ ਉਬਰ ਵੀ ਐਕਸੈਪਟ ਕਰਦੇ ਆ, ਤੇ ਔਨ ਦਾ ਦੋਨੋਂ ਤਰਫ ਚੱਲਦਾ ਹੈ ਜੀ ਕੰਮ ਸਾਡਾ। ਤੇ ਐਡਰੈਸ ਹੈ ਜੀ 5 ਗਾਰਡਨ ਪਲੇਸ, ਹੈਮਿਲਟਨ। ਰਾਈਟ ਸੱਜੇ ਬੰਨੇ ਆਪਣੇ ਸਕਾਈ ਸਿਟੀ ਹੈ ਜੀ, ਖੱਬੇ ਬੰਨੇ ਆਪਣੇ ਹੈਮਿਲਟਨ ਸਿਟੀ ਕਾਉਂਸਲ ਦਾ ਆਫਿਸ ਹੈ ਜੀ। ਮੇਨ ਹੈਮਿਲਟਨ ਸਿਟੀ ਸੈਂਟਰ ਚ ਪੈਂਦਾ ਹੈ ਜੀ ਇਹ। ਸੇਵਾ ਦਾ ਮੌਕਾ ਜ਼ਰੂਰ ਦਿਓ ਜੀ ਸਾਰਿਆਂ ਨੂੰ। ਕੋਈ ਆਪਣਾ ਵੈਜੀਟੇਰੀਅਨ ਬਰਗਰ ਆ, $7 ਤੋਂ ਸਟਾਰਟ ਹੁੰਦਾ ਜੀ ਆਪਣਾ।
ਓਕੇ।
ਤੇ ਆਪਣੀ ਫਰਾਈਆਂ ਹੋ ਗਈ ਜਿਵੇਂ $5 ਤੋਂ ਸਟਾਰਟ ਹੁੰਦੀ ਹੈ ਜੀ।
ਠੀਕ ਹੈ ਜੀ।
ਜਿਵੇਂ ਕੋਂਬੋ ਲੈਂਦੇ ਆ ਤੇ ਆਪਾਂ ਡਿਸਕਾਊਂਟ ਵੀ ਕਰੀਦਾ ਉੱਥੇ ਤੇ।
ਓਕੇ। ਤੇ ਲਓ ਜੀ, ਆਪਾਂ ਥੋੜ੍ਹੀ ਜਿਹੀ ਲਿੱਤੀ ਹੈ ਰਿਫਰੈਸ਼ਮੈਂਟ ਬਾਈ ਜੀ ਤੋਂ, ਥੋੜ੍ਹੇ ਜਿਹੇ ਲਿੱਤੇ ਸਨੈਕਸ ਤੇ ਕੋਲਡ ਡਰਿੰਕ, ਤੇ ਬਾਈ ਜੀ ਦੀਆਂ ਗੱਲਾਂ ਸੁਣੀਆਂ ਮਿੱਠੀਆਂ ਮਿੱਠੀਆਂ। ਬਾਈ ਜੀ ਬਹੁਤ ਹੀ ਸਵੀਟ ਨੇ, ਮਿੱਠੇ ਨੇ, ਬਹੁਤ ਹੀ ਪਿਆਰੀ ਗੱਲ ਕਰਦੇ ਨੇ। ਤੇ ਬਾਈ ਜੀ, ਜੇ ਕੋਈ ਇੱਧਰ ਆਇਆ ਤਾਂ ਇਹਨਾਂ ਕੋਲ ਜ਼ਰੂਰ ਹੋ ਕੇ ਜਾਇਓ। ਤੇ ਲਓ ਬਾਈ ਜੀ, ਹੁਣ ਕਰਦੇ ਹਾਂ ਧੰਨਵਾਦ ਤੇ ਚਾਲੇ ਪਾਉਂਦੇ ਹਾਂ ਅੱਗੇ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਾਪਿੰਗ ਕਰਨ ਲਈ। ਗਰੋਸਰੀ ਵਗੈਰਾ ਲੈਣੀ ਸੀ ਕੁਛ, ਤੇ ਆਪਾਂ ਆ ਗਏ ਹਾਂ ਪੈਕ ਐਂਡ ਸੇਵ, ਤੇ ਘਰ ਦਾ ਸਮਾਨ ਲੈ ਲਈਏ ਥੋੜ੍ਹਾ ਬਹੁਤ। ਦੇਖੋ, ਰੌਣਕ ਮੇਲਾ ਲੱਗਿਆ ਫੁੱਲ, ਲੋਕ ਘਰਾਂ ਨੂੰ ਲਿਜਾਈ ਜਾਂਦੇ ਨੇ ਸਮਾਨ। ਤੇ ਇਹ ਰਹਿੰਦਾ ਸ਼ਾਮ ਨੂੰ 10 ਵਜੇ ਤੱਕ ਖੁੱਲ੍ਹਾ ਰਹਿੰਦਾ ਜੀ। ਕਾਊਂਟਡਾਊਨ ਵੀ ਹੈਗਾ, ਹੋਰ ਵੀ ਹੈਗਾ ਨਿਊ ਵਰਲਡ ਵਗੈਰਾ। ਇੱਥੇ ਥੋੜ੍ਹਾ ਜਿਹਾ ਸਸਤਾ ਪੈ ਜਾਂਦਾ ਅਤੇ ਵਧੀਆ ਹੁੰਦਾ ਸਮਾਨ। ਅਤੇ ਲਓ ਦੇਖੋ, ਗ੍ਰੇਪਸ ਵਗੈਰਾ ਪਏ ਨੇ ਅਤੇ ਆਹ ਵੀ ਕਾਫੀ ਆਈਟਮਸ ਪਈਆਂ ਨੇ, ਅਤੇ ਇੱਥੇ ਮੋਸਟਲੀ ਹੈਗੇ ਆ ਫਰੂਟਸ ਅਤੇ ਵੈਜੀਟੇਬਲਸ। ਤੇ ਆਹ ਦੇਖੋ, ਛੋਟੀ ਜਿਹੀ ਉਮਰ ਦਾ ਨਿਊਜ਼ੀਲੈਂਡ ਦਾ ਜਵਾਕ ਹੈ, ਪਲੱਸ 2 ਕੀਤੀ ਹੋਣੀ ਇਹਨੇ, ਕੰਮ ਕਰ ਰਿਹਾ ਔਰ ਜੋਬ ਕਰ ਰਿਹਾ।
ਅਤੇ ਆਹ ਹੈਗੇ ਸਨੈਕਸ ਵਗੈਰਾ, ਅਤੇ ਇੱਧਰ ਬਦਾਮ, ਕਾਜੂ, ਕਿਸ਼ਮਿਸ਼ ਵਗੈਰਾ, ਅਤੇ ਆਹ ਬੱਚਿਆਂ ਦੀ ਟੋਫੀ ਸੀਗੀਆਂ, ਅਤੇ ਆਹ ਫਰੂਟਸ ਨੇ ਇੱਧਰ। ਇੱਧਰ ਵੈਜੀਟੇਬਲਸ ਖੱਬੇ ਹੱਥ 'ਤੇ, ਸੱਜੇ ਹੱਥ ਆ fruits, green apple, red apple, kiwi ਵਗੈਰਾ ਵੀ ਹੈ ਇੱਥੇ ਅੱਗੇ, ਉਹ ਅੱਗੇ ਕੀਵੀ ਵਗੈਰਾ ਅਤੇ ਸਾਰਾ ਕੁਛ ਹੀ ਆ। ਆਹ ਮੈਂਡਰਿਨ ਆ, ਸੰਤਰੇ ਵਗੈਰਾ, ਅਤੇ ਅੱਗੇ ਸਬਜ਼ੀਆਂ, ਪਿਆਜ਼ ਪਿਊਜ਼। ਅਤੇ ਆਹ ਦੇਖੋ, ਆਹ ਪਿਆਜ਼ ਪਿਆ ਵਾ, ਆਹ ਪਿਆਜ਼ ਆ, ਆਹ ਧਨੀਏ ਦੇ ਬੂਟੇ ਬਾਟੇ, ਪੁਦੀਨਾ, ਧਨੀਆ ਹੋਰ। ਅਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਆਹ ਹੋਰ ਸਮਾਨ ਪਿਆ, ਕਨਫੈਕਸ਼ਨਰੀ ਵਾਲਾ ਸੀ। ਅਤੇ ਆਹ ਖੱਬੇ ਹੱਥ ਅੱਗੇ ਮੀਟ ਵਗੈਰਾ, ਪ੍ਰਾਈਸ ਵੀ ਲਿਖਿਆ ਹੁੰਦਾ ਨਾਲ ਹੀ। ਆਹ ਦੇਖੋ, ਇਹ ਮੀਟ ਆ ਸਾਰਾ ਇੱਧਰ। ਅਤੇ ਹੁਣ ਆਪਾਂ ਚੱਲਦੇ ਹਾਂ ਇਸ ਸਾਈਡ। ਅਤੇ ਕਾਫੀ ਵੱਡਾ ਇਹ ਏਰੀਆ, ਲੋਕ ਇੱਥੋਂ ਆਪਣੇ ਰੋਜ਼ ਦੀਆਂ ਜ਼ਿੰਦਗੀ ਦੀਆਂ ਪੂਰਤੀ ਲਈ ਸਮਾਨ ਲੈ ਕੇ ਜਾਂਦੇ ਆ, ਗਰੋਸਰੀ ਵਗੈਰਾ। ਅਤੇ ਵਰਾਇਟੀ ਬਹੁਤ ਆ ਬਾਈ ਜੀ ਇੱਥੇ ਇੱਕ ਇੱਕ ਚੀਜ਼ ਦੀ। ਤੁਹਾਨੂੰ ਮੈਂ ਅੱਗੇ ਦਿਖਾਵਾਂਗਾ। ਬ੍ਰੈਡ ਨੇ, ਬ੍ਰੈਡ ਦੇਖੋ ਕਿੰਨੇ ਪ੍ਰਕਾਰ ਦੇ ਆ। ਆਪਾਂ ਤਾਂ ਇੱਕ ਦੋ ਬ੍ਰੈਡ ਹੀ ਦੇਖਦੇ ਹੁੰਦੇ ਆ, ਇੱਥੇ ਵਰਾਇਟੀ ਬਹੁਤ ਆ। ਆਹ ਵੀ ਇੱਥੇ ਅਲੱਗ ਅਲੱਗ ਆਈਟਮਸ ਪਈਆਂ ਨੇ। ਅਤੇ ਉੱਪਰ ਐਵੇਂ ਉਹ ਯੈਲੋ ਕਲਰ 'ਚ ਉੱਪਰ ਨੰਬਰ ਲਿਖਿਆ ਹੁੰਦਾ ਐਰੋ, ਉੱਥੇ ਉਹ ਰੋਜ਼ ਦਾ ਲਿਖਿਆ ਹੁੰਦਾ ਵੀ ਇੱਥੇ ਆਹ ਆਈਟਮ ਆ, ਜਿਵੇਂ ਬੇਕਰੀ ਦਾ ਸਮਾਨ ਆ ਇਸ ਸਾਈਡ ਜਾਂ ਕੋਸਮੈਟਿਕ ਦਾ, ਹਰ ਇੱਕ ਚੀਜ਼ ਆ ਉਰੇ। ਦੁੱਧ ਵੀ ਆ, ਦਹੀਂ ਵੀ ਆ, ਘਿਓ ਵੀ ਆ, ਮੱਖਣ, ਲੱਸੀ, ਬ੍ਰੈਡ, ਜੋ ਕੁਛ ਵੀ ਆ, ਸਭ ਕੁਛ ਮਿਲ ਜਾਂਦਾ। ਆਹ ਦੇਖੋ ਬ੍ਰੈਡ, ਬਹੁਤ ਵਰਾਇਟੀ ਆ। ਉਹਨਾਂ ਦੇ ਪੈਕ ਅਲੱਗ ਅਲੱਗ ਨੇ, ਕਲਰ ਅਲੱਗ ਅਲੱਗ ਨੇ। ਇਹ ਬ੍ਰੈਡ ਨੇ ਬਹੁਤ ਤਰ੍ਹਾਂ ਦੇ, ਮੈਨੂੰ ਲੱਗਦਾ ਇੱਥੇ ਹੋਣੀਆਂ 15-20 ਕਿਸਮਾਂ। ਵਿੱਚ ਮਿੱਠੇ ਵੀ ਹੁੰਦੇ ਆ, ਸੌਗੀ ਵਗੈਰਾ ਪਾਈ ਹੁੰਦੀ ਆ ਕਈਆਂ 'ਚ, ਅਲੱਗ ਅਲੱਗ ਵਰਾਇਟੀ ਆ, ਬਹੁਤ ਨੇ। ਆਹ ਦੇਖੋ, ਸਾਰੇ ਦੇਖੀ ਆ ਬ੍ਰੈਡ ਨੇ ਇਹ। ਅਤੇ ਅਸੀਂ ਕਈ ਵਾਰ ਲੈ ਜਾਂਦੇ ਹੁੰਦੇ ਇੱਥੋਂ ਘਰ, ਉਹ ਜਵਾਕ ਖਾ ਲੈਂਦੇ ਆ। ਅਤੇ ਆਹ ਦੇਖੋ ਕਿੰਨੇ ਟਾਈਪ ਦੇ ਨੇ, ਉੱਥੋਂ ਸ਼ੁਰੂ ਹੋ ਗਏ ਆ ਅਤੇ ਆਹ ਸਾਰੇ ਬ੍ਰੈਡ ਹੀ ਪਏ ਨੇ, ਇੰਨੀਆਂ ਵਰਾਇਟੀਜ਼ ਨੇ ਇਹ 'ਚ। ਪਾਣੀ ਵੀ ਇੱਥੋਂ ਹੀ ਲੈ ਕੇ ਜਾਈਦਾ ਜੀ, ਕਿਉਂਕਿ ਇੱਥੇ ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਮੋਟਰਾਂ ਮਾਟਰਾਂ ਨਹੀਂ ਹੈਗੀਆਂ, ਅਤੇ ਮੁੱਲ ਦਾ ਹੀ ਪਾਣੀ ਪੀਂਦੇ ਆ, ਜਾਂ ਟੂਟੀਆਂ ਵਗੈਰਾ ਵਾਲਾ ਆਉਂਦਾ ਉਹ ਵੀ ਕਈ ਪੀ ਲੈਂਦੇ ਆ, ਪਰ 70% ਮੁੱਲ ਦਾ ਹੀ ਲੈ ਕੇ ਪੀਂਦੇ ਆ। ਉਹ ਵੀ ਇੱਥੋਂ ਮੋਲਸ 'ਚੋਂ ਹੀ ਲੈ ਜਾਂਦੇ ਆ। ਆਹ ਦੇਖੋ ਬ੍ਰੈਡ ਕਿੰਨੇ, ਇਹ ਸਾਰੇ ਬ੍ਰੈਡ ਹੀ ਨੇ, ਦੇਖੋ ਇੰਨੀਆਂ ਵਰਾਇਟੀਆਂ ਨੇ। ਆਹ ਜੂਸ ਵਗੈਰਾ ਆ ਗਏ ਇੱਧਰ, ਹਰ ਇੱਕ ਆਈਟਮ 'ਚ ਵਰਾਇਟੀ ਬਹੁਤ ਆ।
ਤੇ ਆ ਜਾਓ ਫਿਰ ਅੱਗੇ ਆਪਾਂ ਤੁਹਾਨੂੰ ਬੇਕਰੀ ਦਾ ਸਮਾਨ ਦਿਖਾਉਂਦੇ ਹਾਂ ਤੇ ਓਵਰਵਿਊ ਜਿਹਾ ਦਿਖਾ ਤੁਹਾਨੂੰ ਮੈਂ, ਹੈਗਾ ਕਾਫੀ ਵੱਡਾ ਇਹ। ਆਹ ਬੇਕਰੀ ਆ ਗਈ, ਇੱਥੇ ਤਿਆਰ ਵੀ ਕਰਦੇ ਨੇ ਉਹ ਅੰਦਰ ਕੇਕ ਵਗੈਰਾ, ਬਿਸਕਿਟ ਵਗੈਰਾ। ਆਹ ਦੇਖੋ ਕੇਕ ਵਗੈਰਾ ਕਿੰਨੇ ਟਾਈਪ ਦੇ ਪਏ ਨੇ। ਆਹ ਬੱਚਿਆਂ ਲਈ ਅਲੱਗ ਪਏ ਨੇ। ਹਰ ਇੱਕ ਚੀਜ਼ 'ਚ ਵੈਰਾਈਟੀ ਬਹੁਤ ਆ। ਅੱਗੇ ਤੁਹਾਨੂੰ ਉਹ ਦੁੱਧ ਪਿਆ ਜੀ, ਦੇਖੋ ਰਾਈਟ ਸਾਈਡ, ਇਹ ਆਹ ਦੁੱਧ ਲੈ ਕੇ ਜਾਂਦੇ ਹਰ ਇੱਕ ਇੱਥੇ ਇੱਦਾਂ ਹੀ ਪੀਂਦੇ ਆ ਕੈਨ 'ਚ। ਇਹ ਅਲੱਗ ਅਲੱਗ ਐਂਕਰ ਆ, ਸਟੈਂਡਰਡ ਆ, ਮਿਡੋ ਆ, ਕਈ ਤਰ੍ਹਾਂ ਦੀਆਂ ਕੰਪਨੀਆਂ ਨੇ। 2 ਲੀਟਰ, 3 ਲੀਟਰ ਆ। ਇਹ ਹੈਗੀ ਆ ਮੇਰੇ ਖਿਆਲ 3 ਲੀਟਰ ਵਾਲੀ 5.5, 5.75, 6 ਡਾਲਰ ਦੇ ਕਰੀਬ। ਅਤੇ ਆਹ ਆਈਸਕ੍ਰੀਮਾਂ ਆ ਗਈਆਂ। ਅਤੇ ਹੁਣ ਆਪਾਂ ਇੱਥੋਂ ਥੋੜ੍ਹਾ ਜਿਹਾ ਸਮਾਨ ਲੈ ਲਿਆ ਅਤੇ ਆਪਾਂ ਕਟਾਵਾਂਗੇ ਬਿੱਲ। ਅਤੇ ਆਹ ਦੇਖੋ ਇੱਥੇ ਲਾਈਨਾਂ 'ਚ ਲੱਗੇ ਨੇ ਲੋਕ ਆਪਣਾ। ਇਹ ਆਹ ਲੈਫਟ ਸਾਈਡ ਆਹ ਦੇਖੋ, ਇਹ ਬਿਲਿੰਗ ਹੋ ਰਹੀ ਆ ਅਤੇ ਨਾਲ ਦੀ ਨਾਲ ਬਾਹਰ ਨੂੰ ਜਾ ਰਹੇ ਨੇ। ਅਤੇ ਹੁਣ ਆਪਾਂ ਵੀ ਚੱਲਦੇ ਹਾਂ ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਅਤੇ ਬਿਲਿੰਗ ਵਗੈਰਾ ਕਰਾ ਲਈਏ। ਠੀਕ ਆ ਜੀ।
ਤੇ ਹਾਂਜੀ, ਕਮੈਂਟ ਵੀ ਕਰ ਦਿਆ ਕਰੋ ਇੱਕ।
ਓਕੇ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਬਾਈ ਜੀ।